ਕਿਹੜੀ ਸੀ ਬਾਈ?
ਓ ਬਾਈ ਕਿਹੜੀ ਆ ਉਹ?
ਹੋ ਬੈਠੀ ਆ, ਉਹ ਬੈਠੀ ਆ।
ਓ ਬਾਈ ਓਏ
ਹਾਂਜੀ ਹਾਂਜੀ।
ਆ ਬੈਠੀ ਆ ਚਿੱਟੀ।
ਬੱਕਰੀ ਥੱਲੇ ਬੱਚਾ ਕਿਹੜਾ ਹੈ?
ਐਸੇ ਡੱਬੀ ਜੀ ਪੱਠਾ।
ਕਿਹੜੀ ਆਹ ਦਿਖਾਈ ਖੜੀ ਕਰਕੇ, ਕਿਹੜੀ ਆ ਉਹ?
ਹਾਂ, ਉਹ ਖੜੀ ਬੱਕਰੀ। ਆ ਡੱਬੀ ਬੱਕਰੀ
ਅੱਛਾ ਇਸੇ ਆ ਬੱਕਰੀਆਂ ਪਰੇ ਕਰਦੇ
ਲਿਆ ਨੀਰਾ ਲਾ।
ਸਾਨੂੰ ਦਿਖਿਆ ਨੂੰ ਬਾਬੇ ਨੂੰ,
ਦੇਖ ਕੇ ਗਿਆ ਥਾਂ ਤੱਕ।
ਉਹ ਰਾਜੂ ਨੂੰ ਖੋਲ, ਆਪਣਾ ਤਾਂ ਦੇਖ
ਸਾਨੂੰ ਤਾਂ ਦੇਖਣ ਦੇ।
ਦੇਖੋ ਲੋ ਜੀ, ਦੇਖਣ ਦਾ ਕੀ ਮੁੱਲ।
ਪਰਾਂ ਨੂੰ ਕਰ ਲੈ,
ਹੈ।
ਪਰਾਂ ਨੂੰ ਕਰ। ਹੋਰ ਮੇਮਣੀ ਇਸੇ ਦੀ ਹੈ?
ਹਾਂ ਹਾਂ,
ਮੇਮਣੀ ਬਾਬਾ ਤਕੜੀ ਹੈ ਇਹ, ਪਸੰਦ ਹੈ ਇਹ?
ਬਸ ਤੂੰ ਦੇਖ ਰਾਜੂ, ਹੁਣ ਸੈੱਟ ਕਰਾਂਗੇ ਬਸ ਆਪੇ।
ਲੈਂਦੀ ਹੈ ਤਾਂ ਬੱਚਾ ਤਾਂ ਲੈਂਦੀ ਹੈ ਇਹ।
ਤੈਂ ਨਹੀਂ ਗੱਲ ਹੈਗੀ, ਉਹ ਗੱਲ ਆ ਵੀ ਆਪਾਂ ਨੂੰ ਵਧੀਆ ਲਾ ਕੇ ਦੇਵਾਂਗੇ।
ਕਿੰਨੇ ਪੈਸਿਆਂ ਦੀ ਹੈ ਬਾਈ?
30,000 ਰੁਪਏ ਮੁੱਲ ਕਰਦਾ ਜੀ।
ਧਾਰਾਂ ਮਾਰੀ ਮਣੀ ਹੈ ਧਾਰਾਂ।
ਇਹਦਾ ਪੱਠੇ ਬਸ ਗਿਆ।
30,000 ਮੰਗਦਾ ਬਾਬਾ, ਦੱਸ ਹੁਣ ਕਿਵੇਂ ਕਰੀਏ?
ਤੂੰ ਐ ਦੱਸ ਵੀ ਠੀਕ ਆ ਰਾਜੂ?
ਬੱਕਰੀ ਨਹੀਂ ਮਾੜੀ।
ਹੈ ਪੱਠ ਵੀ ਪਲੀ ਹੋਈ ਆ ਭਾਵੇਂ ਦੁੱਧ।
ਹੈਲੋ, ਹਾਂ ਬਾਈ ਮੰਡੀ ਤੇ ਆ, ਮੰਡੀ ਤੇ ਬਾਈ।
ਕਮੀ ਨਹੀਂ ਗਈ ਯਾਰ ਕੋਈ, ਉਹ ਤੁਹਾਡੀ ਪੌਦੇ ਦੀ ਸੌਦਾ ਤੋਂ
ਹਾਂ ਉਹ ਤਾਂ ਠੀਕ ਆ।
ਹਾਂਜੀ
ਪੂਰੇ ਕਮਾਂਡ ਆਪਣਾ ਤਾਂ ਵੀ
ਹੈ
ਆ ਕਹਿੰਦਾ
ਉਹ ਮਹਿੰਗੀ ਹੈ ਫਿਰ ਇਹਦਾ ਦੱਸ ਮੈਨੂੰ ਪਰਾਂ ਨੂੰ ਹੋ ਕੇ 2 ਮਿੰਟ ਲਾ, ਕਿਉਂ ਵੀ ਨਿਬੇੜੀਏ ਪਰਾਂ ਪੂਰੀ ਖਰਚਾ ਮੁੰਡੇ ਹੈ।
ਹਾਂ।
18,000 ਦਿੰਦਾ ਬਾਬਾ
ਯਾਰ।
ਹੈ, ਉਹਨੂੰ ਚਾਹ ਨੂੰ ਚਾਹੀਦੀ ਆ ਯਾਰ।
ਨਹੀਂ ਫਿਰ ਆਪਾਂ ਦੇ ਕੋਈ ਨਾ,
ਹੋਰ ਫਿਰ ਕਿੰਨੇ ਦੀ ਦੇਵੇਂਗਾ?
ਇੰਨਾ ਫਰਕ ਨਹੀਂ ਗਿਆ, ਪਤਾ ਬਾਤੀ ਬੰਦੇ ਪੈਸੇ।
ਫਿਰ ਦੱਸ ਤਾਂ ਦੇ।
ਤੁਸੀਂ ਦੱਸਣਾ, ਇਹ ਕੱਚੇ ਪੈਸੇ ਆ ਜੇ ਪੱਕੇ ਰੱਖਣੇ ਹੋਵੇ।
ਬਾਬਾ ਤਾਂ ਕਦੇ ਮੰਡੀ 'ਚ ਨਹੀਂ ਆਇਆ, ਫਿਰ ਉਹਨੂੰ ਤਾਂ ਐ ਮਹਿੰਗੀ ਓ ਲੱਗਦੀ ਆ ਇਹ।
ਚੱਲ ਕੋਈ ਨਾ, ਉਹ ਤਾਂ ਕਿਹੜਾ ਗੁੱਸਾ ਕੋਈ।
ਉਹ ਕਹਿੰਦਾ ਮੰਡੀ 'ਚ ਆਇਆ, ਉਹਦਾ ਚਾਹ ਨੂੰ ਚਾਹੀਦੀ ਹੈ।
ਉਹੀ ਲੈ ਲੈ ਫਿਰ, ਚਾਹ ਵਾਲੀ ਲੈ ਲੈ, ਘੱਟ ਰੇਟ ਵਾਲੀ ਲੈ ਲੈ।
ਹੂੰ।
ਹੈ ਚੀਜ਼ ਵੀ ਤੁਹਾਨੂੰ ਤਾਂ ਪਤਾ ਹੋਣਾ ਰਾਜੂ।
ਕਿਹੜੀ ਹੈ ਰਾਜੂ?
ਉਹ ਡੱਬੀ ਪੱਠ
ਪਹਿਲੀ
ਆਓ ਹੈ।
ਹੈਗੇ ਆ ਵਿੱਚ ਦੋ ਬੱਕਰੀਆਂ ਮਾਰ ਬੱਚੇ।
ਬੱਚਾ ਹੈਗਾ।
ਹਾਂ, ਪੱਠਾ ਉਹਦੇ ਪੂਰੀ ਪਲੀ ਹੋਈ ਉਹਦੇ ਮਾਰ।
ਹਾਂ ਕੀ ਕਰੀਏ ਹੁਣ?
ਬੜਾ ਫਰਕ ਆ ਰਾਜੂ ਐਂ ਗੱਲ।
ਕਿੰਨਾ ਕਾ
ਪੱਕੇ ਪੈਸੇ ਲਾਓ ਕੋਈ ਨਾ ਕੋਈ ਦੱਸ ਨਹੀਂ।
ਬਾਬਾ? 18 ਦੀ ਨਹੀਂ ਮਿਲਣੀ, ਪੱਕੇ ਪੈਸੇ ਲਾ ਦਿਆਂ।
ਹਾਂ, ਥੋੜੇ ਕੱਚੇ ਤੋਂ।
20,000 ਦੀ ਦਿਓ ਜੀ, ਲੈ ਫੜ।
ਬਸ ਫੜ।
ਨਹੀਂ ਨਾ ਨਾ ਨਹੀਂ
ਉਹ ਮੰਨ ਲੈ
ਇਹ ਹੱਥ ਨਹੀਂ ਪੜਦਾ।
ਨਹੀਂ, ਕੋਈ ਨਾ। ਹੁਣ 30,000 ਰੁਪਏ ਮੰਗਿਆ ਵਾ, ਆਪਾਂ ਊਂ ਫਾਲਤੂ ਤਾਂ ਨਹੀਂ ਮੰਗੀ ਨੇ ਕੋਈ ਯਾਰ, ਚੀਜ਼ ਹੀ ਮੰਗਿਆ। ਪੱਠ ਵੀ ਪਿੱਛੇ ਪਲੀ ਹੋਈ ਹੈ ਯਾਰ ਮਗਰ।
ਫਿਰ ਹੋਰ ਕਿੰਨੇ ਦੀ ਦੇ, ਹੋਰ ਕਿੰਨੇ ਦੀ, ਹੋਰ ਕਿੰਨੇ ਦੀ?
ਤੂੰ ਆਪ ਹੀ ਲਾ ਪੱਠ ਦੇ ਥੱਲੇ ਚੰਗੀ ਚੀਜ਼ ਹੀ ਮੰਗਿਆ। ਘੱਟ ਦੇ ਦੇ 1000 ਰੁਪਏ ਬਸ। ਜਦੋਂ ਐ ਵੀ ਅੜੀ ਕਰੀ ਖੜਾ
20.5 ਦੀ ਦੇਣੀ ਹੈ, 21 ਦੀ ਦੇਣੀ ਹੈ।
ਨਾ।
ਹੁਣ ਦੱਸ ਬਾਬਾ ਕੀ ਕਰਾਂ?
ਹੁਣ ਇਹਨੂੰ ਵੀ ਪਤਾ, ਤੈਨੂੰ ਵੀ ਪਤਾ ਹੈ।
ਹੁਣ
ਚਰਨੇ ਦਾ 25,000 ਰੁਪਏ ਲਾਇਆ ਪਿਛਲੀ ਮੰਡੀ ਤੇਰੇ ਚਰਨੇ ਦਾ। ਭਾਈ ਤੂੰ ਕੋਲੇ ਹੀ ਸੀ ਉਹਦੇ, ਤਾਂ ਵੀ ਨਹੀਂ ਦਿੱਤੀ।
ਉਹ ਯਾਰ ਚਰਨੇ ਦਾ ਕੀ ਹੈ, ਚਰਨੇ ਨੇ ਕਿਸੇ ਨੂੰ ਦੇਣੀ ਹੋਣੀ।
ਮੈਂ ਤੈਨੂੰ ਗੱਲ ਦੱਸਣਾ ਹੁਣ ਇਹ
ਉਹ ਆਪਦੇ ਪੁੱਗਦੇ ਲਾ ਗਿਆ ਵਿਚਾਰਾ, ਉਹਨੇ ਆਪਦੇ ਪੁੱਗਦੇ ਲਾਉਣੇ ਨੇ, ਇਹਨੇ ਆਪਦੇ ਪੁੱਗਦੇ ਲਾਉਣੇ ਨੇ।
ਇਹਦੇ ਮਾਰ ਨਹੀਂ ਹੈਗਾ। ਇੱਕ ਤਾਂ ਉਹ ਡੱਬੀ ਮਗਰ ਬੱਚਾ, ਕਹੇ ਦੇ ਮਗਰ ਬੱਚਾ, ਇਹ ਤਾਂ ਅੱਡੀ ਹੋਈ ਇਕੱਲੀ ਇਹਨਾਂ 'ਚ।
ਚਰਨਾ ਤਾਂ ਆਪਦੇ ਪੁੱਗਦੇ ਲਾਊਗਾ।
ਆਹ ਬੱਕਰੀਆਂ ਗੱਭਣਾ ਨੇ, ਆ ਵੀ ਗੱਭਣਾ ਬੱਕਰੀ ਲਾਲੀ ਆ ਵੀ ਆਹਾ, ਤਿੰਨ ਚਾਰ ਬੱਕਰੀਆਂ ਗੱਭਣਾ।
ਹੂੰ।
ਦੇਖ ਲਓ ਕਿ ਨਾ ਕਰ ਲੈਣ ਆ ਕਰ ਲੈਣ ਇਹਨੂੰ ਇੱਕ ਬੱਕਰੀ ਦਾ।
ਤੈਨੂੰ ਦੱਸ ਨਾ ਫਿਰ ਮੈਂ ਸਾਰਾ ਕੁਛ।
ਦੱਸ ਮਾੜਾ ਜਿਹਾ ਖੁੱਲ ਕੇ ਦੱਸ, ਤੂੰ ਐ ਕਿਉਂ ਕਰਦਾ ਹੈ? ਤੂੰ ਤਾਂ ਇਹ ਵਾਰੀ ਵੇਚਦਾ, ਤੈਨੂੰ ਤਾਂ ਹੁਣ ਪਤਾ ਹੀ ਹੈ।
ਥੱਲੇ ਆ ਕੇ 25 ਤੋਂ ਯਾਰ।
ਹੋਰ ਹੁਣ
25 ਤੋਂ ਕਹਾਂ ਜਾ ਕੇ ਗੱਲ ਹੋਣੀ ਆ, ਕਹਾਂ ਜਾ ਕੇ ਗੱਲ ਹੋਣੀ ਆ, ਆਪਾਂ ਇਹਨੇ
ਹੈਂ
ਬਈ ਥੱਲੇ ਆ ਕੇ 25 ਤੋਂ।
22,000 ਦੀ ਦਿੰਨੇ, 23 ਦੀ ਦਿੰਨੇ, 24 ਦੀ ਦਿੰਨੇ।
ਨਹੀਂ ਦਿੰਦਾ।
ਚੱਲੀਏ ਵੀ ਹੁਣ ਕੋਈ ਹੋਰ ਹੈਗਾ ਦਮ?
ਹੁਣ ਐ ਦੇਖ ਲੈ ਪੂਰੇ ਦਾ ਹੁਣ ਤਾਂ
ਓਏ ਯਾਰ ਉਹ ਦਿਲਵਰ,
ਨਹੀਂ ਦਿੰਦਾ
ਉਹੀ ਤਾਂ ਗੱਲ ਹੈ,
ਓਏ ਹੁੰਦੀ ਆ ਬੱਕਰੀ, ਮੇਰੀ ਗੱਲ ਸੁਣ, ਮੈਂ ਕਿਉਂ ਕਸਾਈਆਂ ਪਈ ਜਾਂਦਾ ਫਿਰ ਹੁਣ ਯਾਰ।
ਉਹ ਨਹੀਂ ਕੋਈ ਨਾ, ਮੈਂ ਉਧਰ ਇਕੱਠੇ ਨਹੀਂ ਦੇਣੀ ਫਿਰ ਉਹ।
ਉਹੀ ਤਾਂ ਗੱਲ ਹੈ। ਹੁਣ ਐ ਅਸੀਂ ਵੀ ਨੀ ਕਸਰ
ਲੈ
ਲੱਗ ਜਾ ਲਵੇ, ਲੱਗ ਜਾ,
ਛੱਡੀ।
ਲਵੇ ਲੱਗ ਗਈ ਯਾਰ ਰਾਜੂ, ਫੜਾ ਸਾਈ 25,000 ਦੀ ਹੋ ਗਈ।
ਲੱਗ ਜਾ ਲਵੇ, ਲੱਗ ਜਾ।
ਫੜ
ਓ
ਨਹੀਂ ਦਿੰਦਾ, ਨਹੀਂ ਨਹੀਂ, ਉਹ ਨਹੀਂ ਦਿੰਦਾ।
ਓ ਫੜ ਹੁਣ, 25 ਥੋੜਾ ਹੈਗਾ।
ਉਹ ਐ ਉਹੀ ਗੱਲ, ਪਹਿਲੀ ਉਹਨੇ
ਹਾਂ ਯਾਰ 10 ਯਾਰ।
ਉਹ ਲੱਗਿਆ ਫਿਰ ਪਹਿਲਾਂ ਵੀ
ਬੱਕਰੀ ਰੱਖਣੀ ਆ,
ਆਹੋ ਉਹ
ਲੱਗਿਆ, ਆਪਾਂ ਦੇ ਦਿੰਦੇ।
ਉਹੀ ਤੂੰ ਉਹ ਕਰੀ ਜੰਨੀ ਆ।
2000 ਘੱਟ ਦੇ ਦੇ ਬਸ, ਲੈ ਹੋਰ ਦੱਸ ਠੀਕ ਆ।
ਹਲੇ 1500 ਖਰਚਾ ਵੀ ਪਊ ਇਹਨੂੰ।
ਬਾਹਲਾ ਅੜਦੇ ਹੋ।
ਉਹਨਾਂ ਹੱਥ ਕਰ, 25 ਦੀ ਹੋ ਗਈ, ਬਹੁਤਾ ਸਿਆਣਾ ਨਾ ਬਣ।
ਨਹੀਂ ਨਹੀਂ
ਹੋ ਗਈ।
ਹੋ ਦੇ ਦੇ ਬੁੜੇ ਨੂੰ ਬੱਕਰੀ।
ਨਹੀਂ ਦੇਣੀ 25 ਦੇ ਦਿੰਦਾ ਰਾਜੂ ਮੈਂ ਆਪ ਹੀ ਤੈਨੂੰ ਪਤਾ।
ਹੁਣ ਕੀ ਕਰੀਏ ਯਾਰ ਫਿਰ?
ਦੋ ਘੱਟ ਕਹਤਾ ਤੈਨੂੰ।
ਬਾਈ ਹੁਣ ਤੇਰੇ ਸਾਹਮਣੇ ਰਾਜੂ ਪੈਸੇ ਆਪਾਂ ਕੱਟ ਲਾਇਆ,
ਹੈ
ਹੋਰ ਦੇਖ ਲੈ ਫਿਰ, ਹੋਰ ਕੀ ਬੰਨੀ
ਹੋਰ ਦੇਖੇਗਾ ਕਿ ਇਹੀ
ਹੁਣ ਤੇਰੇ ਸਾਹਮਣੇ ਪੈਸੇ ਕੱਟ ਲਾਇਆ
ਜਿਹੜਾ ਦੇ ਕੇ ਫੇਰ ਆ ਜਾਵੇ ਖਬਰ।
ਥੱਲੇ ਨਹੀਂ ਮਿਲੀ ਕੋਈ?
ਹੈਂ?
ਥੱਲੇ ਗਏ ਤੇ
ਅਸੀਂ ਤਾਂ ਕੁਛ ਨਹੀਂ ਦੇਖਿਆ, ਤੈਨੂੰ ਹੁਣ ਮਾਲ ਵਾਲਿਆਂ ਦਾ ਪਤਾ ਵੀ ਕਿੱਥੇ ਬੱਕਰੀ ਹੈ, ਹੁਣ ਹਰੇਕ ਦਾ ਪਤਾ ਹੈ।
ਪੜਦਾ ਚੰਗੀ ਆ, ਪੜਦਾ।
ਹੈਂ? ਫਿਰ ਆਪਾਂ ਹੁਣ ਪੈਸੇ ਵੀ ਚੰਗੇ ਲਾਏ ਨੇ।
ਚੰਗੀ ਯਾਰ ਕਿਹੜੀ ਆ ਫਿਰ ਯਾਰ, ਮੈਂ ਦੇ ਦਿੰਦਾ ਇੱਥੋਂ ਤੈਨੂੰ ਘੱਟ ਦੀ ਵੀ ਦੇ ਦਿੰਦਾ, 18 ਦੀ ਵੀ ਦੇ ਦਿੰਦਾ, 17 ਦੀ ਵੀ ਦੇ ਦਿੰਦਾ,
ਚਲ ਬਾਹਲਾ ਨਾ ਅੜ ਦੇ ਦੇ ਪਰੇ ਯਾਰ, ਕੁਛ ਨਹੀਂ।
ਓਏ ਮੇਰੀ ਗੱਲ ਸੁਣਾ, ਕੋਈ ਹਜ਼ਾਰ 15 ਲੈ, ਫਿਰ 25 ਤੈਨੂੰ ਕਿਉਂ ਦਈਏ ਹੈਂ?
ਉਹੀ ਬੱਕਰੀ ਦੇ ਦਿੰਦਾ। ਆਹ ਲੈ ਲੈ 15,000 ਦੀ ਲੈ ਜਾ, ਮੈਂ ਤੈਨੂੰ ਉਹੀ ਦੇ ਦਿੰਦਾ ਕਿ ਨਹੀਂ? ਫਿਰ ਉਹੀ ਤਾਂ ਗੱਲ ਆ ਵੀ ਚੀਜ਼ ਦੀ ਮੁੱਲ ਮੰਗਦਾ ਮੈਂ ਵੀ।
ਤੂੰ ਮੇਰੀ ਗੱਲ ਸੁਣ, ਉਹਨੇ ਪਹਿਲੀ ਵਾਰ ਰੱਖਣੀ ਆ, ਕੋਈ ਐ ਤਾਂ ਨਹੀਂ ਵੀ ਉਹ ਕੋਈ ਪਾਲਣ ਵਾਲਾ ਨਹੀਂ।
ਬੱਕਰੀ ਵੀ ਸਾਰਿਆਂ ਜੇਠੀ ਆ। ਫਿਰ ਆਪਾਂ ਵੀ ਅੜੀ ਦੀ ਘਾਟ ਗਿਆ, ਮੈਂ ਵੀ 2000 ਜੇ ਤੁਸੀਂ 25 ਲਾਇਆ, ਆਪਾਂ ਵੀ ਥੱਲੇ ਆ ਗਏ, ਹੁਣ ਮੈਂ ਵੀ ਕਿਹੜਾ 30 ਦੀ ਖੜਿਆ।
ਫਿਰ ਉਹੀ ਤਾਂ ਗੱਲ ਹੈ ਰਾਜੂ, 500 ਹੋਰ ਦੇ ਦੇ ਯਾਰ, ਜਿਹਦੀ ਮਰਜ਼ੀ।
3000
ਅੱਲਾ 25.5 ਦੀ ਅਗਲੇ ਨੇ
ਹੋਰ ਹੁਣ ਐਂ ਨਾ ਕਰ, ਪੈਸੇ ਲੈ
ਉਹ ਤਾਂ ਠੀਕ ਆ, ਤੂੰ
ਆਪੇ ਕਹਿਤਾ
26 ਦੀ ਹੋ ਗਈ ਯਾਰ, ਫੜਾ ਯਾਰ, ਫੜ ਫੜ
ਰਾਜੂ
ਹੋ ਗਈ 26 ਦੀ।
ਚੱਲ ਆ ਯਾਰ,
ਫੜ ਯਾਰ, ਹੋਰ ਲਿਆ, ਹੋਰ ਕੀ। 26 ਦੀ ਹੋ ਗਈ, ਨਵੇੜ ਕੰਮ।
ਕੱਢ ਉਰਾਂ, ਕੱਢ ਉਰਾਂ।
ਲੈ ਕੇ ਨਾ
ਗਿਣ ਪੈਸੇ, ਐਵੇਂ ਕਰੀ ਜਾਂਦੇ ਕਹਾਣੀਆਂ।
ਕਿਹੜੀ ਹੈ ਇਹ? ਕਿਹੜੀ ਬੱਕਰੀ ਆ?
ਉਹ ਡੱਬੀ ਪੱਟ
ਹੈ ਉਹ ਬੈਠੀ ਐ, ਉਹ ਬੈਠੀ ਐ ਬਾਬੇ ਮੇਮਣੀ ਵਾਲੀ।
ਬੈਠੇ ਝੋਲੇ ਵਾਲੀ ਬਾਈ, ਧਾਰਾਂ ਧੂਰਾਂ ਮਾਰ ਲਓ ਉਹਦੀ।
ਆ ਗਿਣ, ਆ ਗਿਣ,
ਆਹੋ, ਤੈਨੂੰ ਦੱਸਿਆ ਰੂੜੇ ਕੀ ਲੈ ਜਿਲੇ।
ਕੋਈ ਨਾ ਕੋਈ ਨਾ।
ਖੜੀ ਕਰ ਲਿਆ ਉਰਾਂ ਬਾਈ, ਖੜੀ ਕਰ ਲੈ, ਚਾ ਖੜੀ ਕਰ, ਖੜੀ ਕਰ ਲੈ, ਇੱਧਰ ਨੂੰ
ਉਹ ਫਿਰ ਚੀਜ਼ ਹੁਣ ਵਧੀਆ ਹੀ ਦਵਾਵੇ ਯਾਰ, ਮਾੜੀ ਦਾ ਕੀ ਦਵਾਉਣਾ।
ਨਹੀਂ, ਬੱਕਰੀ ਚੰਗੀ ਹੈ, ਬੱਕਰੀ ਨਹੀਂ ਮਾੜੀ।
ਖੜੀ ਕਰ। ਨਹੀਂ ਬੱਕਰੀ ਚੰਗੀ ਐ, ਚੰਗੀ ਕਰਕੇ ਆਪਾਂ 26 ਲਾਤਾ।
ਨਹੀਂ ਨਹੀਂ ਸਹੀ, ਥੱਲੇ ਚੰਗੀ।
ਇੱਕ ਦੋ ਦਿਨ ਤਾਂ ਦਬੂਗੀ ਇਹ ਦੁੱਧੋਂ, ਕਿਉਂ ਏਖੜ ਕਰਕੇ ਹਰਾ ਪਾਈਏ ਬਰਸੀਨ ਬਰਸੂਨ ਦਬੂਗੀ, ਉਸੇ ਤਾੜੇ ਆ ਜੂਗੀ।
ਪੱਠ ਵੀ ਪਲੀ ਹੋਈ ਐ, ਪੱਠ ਵੀ ਪਲੀ, ਕੋਈ ਗੱਲ ਨੀ, ਦਾਣੇ ਪਾ ਦਿਆ ਕਰਾਂਗੇ,
ਕਿਲੋ ਤੋਂ ਤਾਂ ਘਟਦੀ ਨਹੀਂ, ਕਿਲੋ ਸ਼ਾਮ ਨੂੰ ਕਿਲੋ ਸਵੇਰੇ। ਕਿਉਂ ਜੀ?
ਇੰਨਾ ਵਾਧੂ ਆ ਹੋਰ।
ਇਹ ਨਹੀਂ ਪਤਾ ਗੱਬਣ ਵੀ ਹੋਵੇ ਦੁਬਾਰੇ। ਹੈ ਬਾਬਾ, ਇਹ ਨਹੀਂ ਪਤਾ ਗੱਬਣ ਵੀ ਹੋ ਸਕਦੀ ਹੈ ਦੁਬਾਰੇ,
ਇਹਨੂੰ ਪਤਾ, ਇਹਨੂੰ ਪਤਾ ਹੋਊ। ਹੈ ਨਹੀਂ, ਹੈ ਨਹੀਂ ਆ ਬਾਈ ਨੂੰ।
ਹੋ ਸਕਦੀ ਹੈ।
ਅੱਛਾ,
ਇਹ ਗਾਹਾਂ ਦੀ ਗਾਹਾਂ ਆਉਂਦੀਆਂ ਜਾਂਦੀਆਂ ਨੇ। ਕਿਉਂ ਜੀ? ਹਾਂ
ਦੰਦ ਤਾਂ ਦੇਖ ਲੈ ਰਾਜੂ,
ਦੰਦ ਦੇਖੇ ਬਾਈ।
ਦੇਖ ਲੈ।
2 3 4 5 6 7 8 9 10। ਹੋਰ ਦੇ ਬਾਬੇ, ਆ ਸਾਰੀ ਕਰ ਲਾ ਉਰਲੇ ਉਰਲੇ ਕਈ ਕੇ।